ਲੈ ਮਿੱਤਰੋ, ਜਿਹੜੇ ਜਿਹੜੇ ਹਿਮਾਚਲ ਜਾਂ ਕਸ਼ਮੀਰ ਆਉਣਾ ਚਾਹੁੰਦੇ ਆ ਪਰ ਡਰਦੇ ਆ ਬਈ ਗੱਡੀ ਚਲਾਉਣ ਤੋਂ ਨਾ, ਡਰਾਈਵਿੰਗ ਕਰਨ ਤੋਂ ਡਰ ਲੱਗਦਾ, ਕਿਉਂਕਿ ਕਹਿੰਦੇ ਰੋਡਾਂ ਮੋੜਾਂ ਵਾਲੀਆਂ ਜ਼ਿਆਦਾ ਹੁੰਦੀਆਂ, ਪਹਾੜੀ ਏਰੀਆ ਸਾਰਾ, ਤਾਂ ਡਰ ਲੱਗਦਾ ਬਈ। ਪਰ ਉਹਨਾਂ ਨੂੰ ਆਪਾਂ ਇੱਕ ਟ੍ਰਿਕ ਦੱਸਣ ਲੱਗੇ ਆਂ ਬਈ, ਤੁਸੀਂ ਆਹ ਟ੍ਰਿਕ ਵਰਤ ਲਿਓ, ਕਦੇ ਵੀ ਤੁਹਾਨੂੰ ਡਰ ਨਹੀਂ ਲੱਗੂ ਤੇ ਨਾ ਹੀ ਕਿਸੇ ਭਰਾ ਦਾ ਐਕਸੀਡੈਂਟ ਹੋਊਗਾ। ਇਸ ਚੀਜ਼ ਦੀ ਆਪਣੀ ਫੁੱਲ ਗਾਰੰਟੀ ਹੋਊਗੀ ਹਨਾ, ਕਿਸੇ ਭਰਾ ਦਾ ਕੋਈ ਐਕਸੀਡੈਂਟ ਨਹੀਂ ਹੋਣਾ। ਤੁਸੀਂ ਐਕਸੀਡੈਂਟ ਦੇਖ ਕੇ ਡਰ ਜਾਂਦੇ ਆ, ਉਹ ਗਲਤੀਆਂ ਹੁੰਦੀਆਂ, ਉਹ ਗਲਤੀ ਨਾ ਕਰਿਓ ਤੁਸੀਂ। ਜਿਵੇਂ ਆਹ ਰੋਡ ਆ ਹਨਾ, ਮੋੜ ਪੈਂਦੇ ਆ, ਚਾਹੇ ਜਿੱਡਾ ਮਰਜ਼ੀ ਮੋੜ ਆ, ਚਾਹੇ ਆਹ ਰੋਡ ਆ, ਚਾਹੇ ਫੋਰ ਲੇਨ ਆ, ਉਹ 'ਤੇ ਤਾਂ ਕੋਈ ਡਰ ਹੀ ਹੈ ਨਹੀਂ ਹਨਾ। ਤੇ ਜਿਹੜੀਆਂ ਲਿੰਕ ਰੋਡਾਂ, ਉਹਨਾਂ ਤੇ ਥੋੜ੍ਹਾ ਜ਼ਿਆਦਾ ਡਰ ਹੁੰਦਾ, ਉਹ ਰਿਸਕੀ ਹੁੰਦੀਆਂ। ਤੁਸੀਂ ਆਪਦੀ ਜਦੋਂ ਵੀ ਗੱਡੀ ਮੋੜਨੀ ਆ, ਜਿਹੜੀ ਆਹ ਪੱਟੀ ਆ ਬਾਈ, ਤੁਸੀਂ ਇੱਧਰੋਂ ਆ ਰਹੇ ਹੋ ਤਾਂ ਆਹ ਪੱਟੀ ਦੇ ਬਿਲਕੁਲ ਨਾਲ ਉੱਤੇ ਗੱਡੀ ਰੱਖ ਕੇ ਮੋੜ ਲਿਓ, ਤੁਹਾਨੂੰ ਕੋਈ ਖਤਰਾ ਨਹੀਂ। ਜੇ ਤੁਸੀਂ ਇੱਧਰੋਂ ਜਾ ਰਹੇ ਹੋ ਨਾ ਇਸ ਰੋਡ ਤੋਂ, ਤਾਂ ਤੁਸੀਂ ਆਪਦੀ ਪਰਲੀ ਸਾਈਡ ਉੱਪਰ ਰੱਖ ਲਿਓ ਤੇ ਕਦੇ ਵੀ ਤੁਹਾਡਾ ਐਕਸੀਡੈਂਟ ਨਹੀਂ ਹੁੰਦਾ। ਜਿਹੜੀ ਵਿਚਾਲੇ ਆ ਚਿੱਟੀ ਪੱਟੀ ਹੈ, ਆਉਣ ਵਾਲਾ ਉੱਧਰ ਨਾ ਜਾਇਓ ਤੇ ਇੱਧਰੋਂ ਜਾਣ ਵਾਲਾ ਇੱਧਰ ਨਾ ਜਾਇਓ। 100% ਆਹ ਗੱਡੀ ਬਿਲਕੁਲ ਸਹੀ ਆ ਰਹੀ ਆ, ਦੇਖੋ, ਤੇ ਕਦੇ ਐਕਸੀਡੈਂਟ ਨਹੀਂ ਹੁੰਦਾ। ਜਿਵੇਂ ਆਹ ਜਾ ਰਹੀ ਆ ਬਾਈ, ਤੇ ਇਹ ਆਪਦੀ ਸਾਈਡ ਆ, ਥੋੜ੍ਹੀ ਜਿਹੀ ਚਿੱਟੀ ਪੱਟੀ ਤੇ ਲੈ, ਇਹ ਗਲਤ ਹੈ ਕੁੱਲ ਮਿਲਾ ਕੇ ਹਨਾ। ਤੇ ਇਹੋ ਜਿਹੀ ਗਲਤੀ ਕਦੇ ਨਾ ਕਰੋ ਤੁਸੀਂ। ਆਹ ਦੇਖੋ, ਆਹ ਬਿਲਕੁਲ ਆਪਦੀ ਸਾਈਡ ਤੇ ਜਾ ਰਿਹਾ, ਆਹ ਵੀ ਬਿਲਕੁਲ ਸਹੀ ਆ। ਤੇ ਐਕਸੀਡੈਂਟ ਕਦੇ ਵੀ ਨਹੀਂ ਹੁੰਦਾ। ਗਲਤੀ ਤੇ ਜਦੋਂ ਛੋਟੀ ਜਿਹੀ ਗਲਤੀ ਕਰਦੇ ਹੋ, ਉਦੋਂ ਐਕਸੀਡੈਂਟ ਹੁੰਦਾ, ਪੱਕੀ ਗਾਰੰਟੀ ਹੈ ਇਸ ਚੀਜ਼ ਦੀ।